ਅੱਜ ਉਹਨਾਂ ਦੇ ਵਿਹੜੇ ਦੇ ਵਿੱਚ ਉਹਨਾਂ ਦਾ ਪਾਰਥਿਕ ਸਰੀਰ ਹੈ ਔਰ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਯਾਦ ਕਰਦਿਆਂ ਗਮਗੀਨ ਹੋ ਰਹੇ ਨੇ। ਸੋ ਫਿਲਹਾਲ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ jagbani ਤੇ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹ, ਕਿਉਂਕਿ ਉਹਨਾਂ ਦੇ ਜ਼ਿਆਦਾ ਪਰਿਵਾਰਕ ਮੈਂਬਰ ਵਿਦੇਸ਼ ਰਹਿੰਦੇ ਨੇ ਔਰ ਵਿਦੇਸ਼ਾਂ ਦੀ ਧਰਤੀ ਤੋਂ ਇੱਥੇ ਉਹ ਆਏ ਨੇ ਔਰ ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਇਹ ਹੈ ਕਿ ਗੱਲਬਾਤ ਕਰਾਂਗੇ। ਫਿਲਹਾਲ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਫੌਜਾ ਸਿੰਘ ਹੋਣਾਂ ਦਾ ਅੰਤਿਮ ਸੰਸਕਾਰ, ਉਹਨਾਂ ਦੇ ਪਰਿਵਾਰਕ ਮੈਂਬਰ ਵਿਲਾਪ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਸੁਭਾਵਿਕ ਹੈ ਇਹ ਪੂਰੇ ਪੰਜਾਬ ਨੂੰ ਇੱਕ ਇਦਾਂ ਦਾ ਘਾਟਾ ਹੈ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਜਦੋਂ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਜਿੱਡਾ ਵੱਡਾ ਘਾਟਾ ਹੈ, ਸ਼ਾਇਦ ਉਹ ਤੋਂ ਵਾਕਈ ਭਰਿਆ ਨਹੀਂ ਜਾ ਸਕਦਾ। ਐਸਾ ਡੂੰਘਾ ਖੂਹ ਹੈ ਇਹ ਦਰਦ ਦਾ ਜਿਹੜਾ ਕਿ ਭਰਿਆ ਨਹੀਂ ਜਾ ਸਕਦਾ। ਉਹਨਾਂ ਦੇ ਕਰੀਬੀ ਜਿਹੜੇ ਨੇ ਇਸ ਸਮੇਂ ਜਿਹੜਾ ਆ ਉਹ ਵਿਲਾਪ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਫੌਜਾ ਸਿੰਘ ਹੁਣਾਂ ਦੇ ਜਿਹੜੀ ਪੋਤਰੀ ਹੈ, ਉਹ ਕਿਵੇਂ ਜਿਹੜਾ ਆ ਉਹ ਰੋ ਰਹੇ ਨੇ, ਵਿਰਲਾਪ ਕਰ ਰਹੇ ਨੇ। ਵਿਆਜ, ਅਸੀਂ ਕਹਿੰਦੇ ਆ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਆ। ਸੋ ਇਹ ਉਹਨਾਂ ਦੀ ਪੋਤਰੀ ਹੈ ਜਿਹੜੀ ਕਿ ਉਹਦਾ ਦਰਦ ਤੁਸੀਂ ਦੇਖ ਸਕਦੇ ਹੋ। ਫੌਜਾ ਸਿੰਘ ਹਮੇਸ਼ਾ ਯਾਦ ਰਹਿਣਗੇ, ਕਿਉਂਕਿ ਯਾਦ ਇਸ ਲਈ ਰਹਿਣਗੇ ਕਿਉਂਕਿ ਕੋਈ ਵੀ ਚੰਗਾ ਕੰਮ ਕਰਦਾ ਹੈ ਤੇ ਉਹ ਦੁਨੀਆ ਨੂੰ, ਆਪਣੇ ਖਿੱਤਿਆਂ ਨੂੰ ਹਮੇਸ਼ਾ ਯਾਦ ਰਹਿਣਗੇ। ਫੌਜਾ ਸਿੰਘ ਦੀ ਇਹ ਪੋਤਰੀ ਹੈ।